Good morning, students. Today we will do Punjabi Bodhmala chapter eleven, ਬੀਮਾਰ ਦਾ ਹਾਲ। ਸਟੂਡੈਂਟਸ, ਇਹ ਕਹਾਣੀ ਹੈ ਇੱਕ ਪੰਡਿਤ ਔਰ ਇੱਕ ਲਾਲਾ ਜੀ ਬਾਰੇ। ਲਾਲਾ ਜੀ ਨੂੰ ਉੱਚਾ ਸੁਣਦਾ ਸੀ ਤੇ ਉਸ ਦੇ ਬੇਸ ਤੇ ਕਹਾਣੀ ਹੈ, ਬਹੁਤ ਹੀ ਹਾਸਿਆਪ੍ਰਦ ਇਹ ਕਹਾਣੀ ਹੈ ਤੇ ਇਸ ਵਿੱਚ ਦੱਸਿਆ ਗਿਆ ਕਿ ਮਨੁੱਖ ਨੂੰ ਹਮੇਸ਼ਾ ਘੱਟ ਅਤੇ ਸੋਚ ਸਮਝ ਕੇ ਹੀ ਬੋਲਣਾ ਚਾਹੀਦਾ ਹੈ। ਸਾਨੂੰ ਪਤਾ ਹੈ ਕਿ ਜ਼ਰੂਰਤ ਤੋਂ ਜ਼ਿਆਦਾ ਬੋਲਣਾ ਆਪਣੇ ਲਈ ਅਤੇ ਲੋਕਾਂ ਲਈ ਪਰੇਸ਼ਾਨੀ ਦਾ ਕਾਰਨ ਵੀ ਬਣਦਾ ਹੈ। ਇਸ ਕਹਾਣੀ ਵਿੱਚ ਲਾਲਾ ਜੀ ਦੇ ਔਗਣਾਂ 'ਤੇ ਪ੍ਰਕਾਸ਼ ਪਾਇਆ ਕਿ ਉਸ ਵਿੱਚ ਕੀ ਔਗਣ ਸੀ। ਉਹਨਾਂ ਦੇ ਵਿੱਚ ਔਗਣ ਸੀ, ਉਹ ਜ਼ਿਆਦਾ ਵੀ ਬੋਲਦੇ ਸਨ ਔਰ ਉਹਨਾਂ ਨੂੰ ਉੱਚਾ ਵੀ ਸੁਣਾਈ ਦਿੰਦਾ ਸੀ, ਜਿਨ੍ਹਾਂ ਦੀ ਇਸ ਬਿਮਾਰੀ ਦੇ ਕਾਰਨ ਸਾਰੇ ਲੋਕ ਉਹਨਾਂ ਤੋਂ ਪਰੇਸ਼ਾਨ ਰਹਿੰਦੇ ਸਨ ਕਿ ਲੋਕ ਕੁਛ ਬੋਲਦੇ ਸਨ, ਉਹਨਾਂ ਨੂੰ ਕੁਛ ਸੁਣਦਾ ਸੀ। ਅਤੇ ਇਸ ਵਿੱਚ ਜੋ ਵਾਰਤਾਲਾਪ ਹੁੰਦੀ ਹੈ, ਉਹ ਵੀ ਹਾਸਮਈ ਹੈ। ਔਰ ਆਓ ਅਸੀਂ ਪੜ੍ਹਦੇ ਹਾਂ ਕਹਾਣੀ ਬੀਮਾਰ ਦਾ ਹਾਲ। ਲਾਲਾ ਨੰਦ ਲਾਲ ਜੀ ਜ਼ਰਾ ਉੱਚਾ ਸੁਣਦੇ ਸਨ। ਲਾਲਾ ਜੀ ਦਾ ਨਾਮ ਹੈ ਨੰਦ ਲਾਲ। ਉਹਨਾਂ ਨੂੰ ਕੀ ਸੁਣਦਾ ਸੀ? ਉੱਚਾ। ਇਸ ਲਈ ਲੋਕੀ ਉਹਨਾਂ ਤੋਂ ਬਹੁਤ ਪਰੇਸ਼ਾਨ ਰਹਿੰਦੇ ਸਨ। ਘਰ ਦੇ ਲੋਕਾਂ ਨੂੰ ਤਾਂ ਉੱਚੀ ਉੱਚੀ ਬੋਲਣ ਦੀ ਆਦਤ ਪੈ ਗਈ ਸੀ, ਪਰ ਬਾਹਰ ਦੇ ਲੋਕ ਲਾਲਾ ਜੀ ਨੂੰ ਵੇਖਦੇ ਹੀ ਨਜ਼ਰਾਂ ਚੁਰਾਉਂਦੇ ਸਨ। ਕਿ ਘਰ ਦੇ ਲੋਕਾਂ ਦਾ ਉੱਚੀ ਬੋਲਦੇ ਸੀ, ਸਾਰਾ ਦਿਨ ਘਰੇ ਰਹਿਣਾ ਲਾਲਾ ਜੀ ਨੇ ਤਾਂ ਉੱਚੀ ਬੋਲਣਾ ਹੀ ਸੀ, ਉਹਨਾਂ ਨੂੰ ਤਾਂ ਆਦਤ ਪੈ ਗਈ। ਪਰ ਜਦੋਂ ਬਾਹਰ ਦੇ ਲੋਕਾਂ ਨੂੰ ਵੀ ਜਦੋਂ ਉਹਨਾਂ ਨੂੰ ਵੇਖਦੇ ਤਾਂ ਇੱਧਰੋਂ ਦੀ ਸਾਈਡ ਤੋਂ ਕਿਨਾਰਾ ਕਰਕੇ ਲੰਘ ਜਾਂਦੇ ਕਿ ਲਾਲਾ ਜੀ ਨਾਲ ਉੱਚੀ ਨਾ ਬੋਲਣਾ ਪਏ। ਇੱਕ ਵਾਰ ਉਹਨਾਂ ਦੇ ਗੁਆਂਢੀ ਪੰਡਿਤ ਮਨੋਹਰ ਲਾਲ ਬਿਮਾਰ ਪੈ ਗਏ। ਉਹਨਾਂ ਦੇ ਗੁਆਂਢ ਵਿੱਚ ਪੰਡਿਤ ਰਹਿੰਦੇ ਸੀ, ਜਿਨ੍ਹਾਂ ਦਾ ਨਾਮ ਮਨੋਹਰ ਲਾਲ ਸੀ। ਉਹ ਬਿਮਾਰ ਹੋ ਗਏ। ਉਹ ਕਈ ਦਿਨਾਂ ਤੱਕ ਬਿਮਾਰ ਰਹੇ। ਵੇਲੇ ਕੁਵੇਲੇ ਲਾਲਾ ਜੀ ਦੀ ਘਰਵਾਲੀ, ਘਰਵਾਲੀ ਹੁੰਦਾ ਪਤਨੀ, ਜਾ ਕੇ ਹਾਲ ਚਾਲ ਪੁੱਛ ਆਉਂਦੀ ਸੀ। ਇੱਕ ਦਿਨ ਉਹ ਲਾਲਾ ਜੀ ਨੂੰ ਬੋਲੀ, ਇੱਕ ਵਾਰੀ ਜਾ ਕੇ ਪੰਡਿਤ ਜੀ ਦਾ ਹਾਲ ਚਾਲ ਤਾਂ ਪੁੱਛ ਆਓ। ਗੁਆਂਢ ਦੀ ਗੱਲ ਹੈ, ਚੰਗਾ ਗੁਆਂਢੀ ਉਹੀ ਹੁੰਦਾ ਹੈ ਜਿਹੜਾ ਕਿਸੇ ਦੇ ਦੁੱਖ ਸੁੱਖ ਵਿੱਚ ਸ਼ਾਮਿਲ ਹੋਵੇ। ਲਾਲਾ ਜੀ ਬੋਲੇ, ਮੈਨੂੰ ਕੁਝ ਸੁਣਾਈ ਤਾਂ ਦਿੰਦਾ ਨਹੀਂ, ਉਹ ਬਿਮਾਰ ਹਨ, ਕਮਜ਼ੋਰੀ ਦੀ ਹਾਲਤ ਵਿੱਚ ਆਵਾਜ਼ ਵੀ ਉੱਚੀ ਨਹੀਂ ਨਿਕਲੇਗੀ, ਮੈਂ ਉਹਨਾਂ ਦੀ ਆਵਾਜ਼ ਕਿਵੇਂ ਸੁਣਾਂਗਾ? ਠੀਕ ਹੈ। ਫਿਰ ਉਹ ਲਾਲਾ ਜੀ ਆਪਣੀ ਪਤਨੀ ਨੂੰ ਜਵਾਬ ਦਿੰਦੇ ਕਿ ਉਹ ਬਿਮਾਰ ਹੈਗੇ ਆ ਅਤੇ ਕਮਜ਼ੋਰੀ ਹੈਗੀ ਆ ਉਹਨਾਂ ਨੂੰ, ਉਹ ਬਹੁਤ ਹੀ ਜ਼ਿਆਦਾ ਹੌਲੀ ਹੌਲੀ ਬੋਲਣਗੇ, ਫਿਰ ਮੈਨੂੰ ਉਹਨਾਂ ਦੀ ਆਵਾਜ਼ ਵੀ ਨਹੀਂ ਸੁਣਨੀ ਅਤੇ ਮੈਂ ਉਹਨਾਂ ਨੂੰ ਫਿਰ ਕੀ ਕੀ ਜਵਾਬ ਦਿੰਦਾ ਰਵਾਂਗਾ। ਫਿਰ ਘਰਵਾਲੀ ਯਾਨੀ ਕਿ ਪਤਨੀ ਨੇ ਸਮਝਾਉਂਦੇ ਹੋਏ ਕਿਹਾ, ਘਰਵਾਲੀ ਯਾਨੀ ਪਤਨੀ ਨੇ ਸਮਝਾਉਂਦੇ ਹੋਏ ਕਿਹਾ, ਚਿੰਤਾ ਦੀ ਕੋਈ ਗੱਲ ਨਹੀਂ, ਬਿਮਾਰ ਆਦਮੀ ਨਾਲ ਕੋਈ ਲੰਬੀ ਚੌੜੀ ਗੱਲ ਤਾਂ ਕਰਨੀ ਨਹੀਂ ਹੁੰਦੀ, ਇੱਕ ਦੋ ਗੱਲਾਂ ਕਰਕੇ ਘਰ ਵਾਪਿਸ ਆ ਜਾਣਾ।
ਫਿਰ ਇਸ ਤੋਂ ਬਾਅਦ ਉਸਦੀ ਪਤਨੀ ਹੈ ਜੋ ਉਹਨਾਂ ਨੂੰ ਸਵਾਲ ਪੜ੍ਹਾਉਣੇ ਸ਼ੁਰੂ ਕਰ ਦਿੰਦੀ ਹੈ। ਦੋ ਤਿੰਨ ਸਵਾਲ ਰਟਾ ਦਿੰਦੀ ਕਿ ਇਹ ਪੁੱਛਣਾ, ਅੱਗੋਂ ਇਹ ਜਵਾਬ ਦੇਣਗੇ, ਤੁਸੀਂ ਇਹ ਬੋਲ ਦੇਣਾ। ਆਓ ਉਹਨਾਂ ਦੀ ਵਾਰਤਾਲਾਪ ਪੜ੍ਹਦੇ ਹਾਂ। ਤੁਸੀਂ ਪਹਿਲੇ ਪੁੱਛਣਾ, ਪੰਡਿਤ ਜੀ, ਸਿਹਤ ਕਿਸ ਤਰ੍ਹਾਂ ਹੈ? ਫਿਰ ਪੰਡਿਤ ਜੀ ਕਹਿਣਗੇ, ਮੈਂ ਪਹਿਲੇ ਤੋਂ ਠੀਕ ਹਾਂ। ਯਾਨੀ ਕਿ ਤੁਸੀਂ ਪੰਡਿਤ ਤੋਂ ਉਹਨਾਂ ਦੀ ਸਿਹਤ ਬਾਰੇ ਪੁੱਛ ਲੈਣਾ, ਫਿਰ ਪੰਡਿਤ ਜੀ ਐਵੇਂ ਕਹਿਣਗੇ ਕਿ ਮੈਂ ਠੀਕ ਹਾਂ। ਫਿਰ ਦੂਸਰਾ ਦਾ, ਲਾਲਾ ਜੀ ਨੇ ਪੁੱਛਿਆ, ਇਸ ਦੇ ਬਾਅਦ ਮੈਂ ਕੀ ਪੁੱਛਾਂ? ਘਰ ਵਾਲੀ ਬੋਲੀ, ਤੁਸੀਂ ਪੁੱਛਣਾ, ਡਾਕਟਰ ਨੇ ਖਾਣ ਪੀਣ ਲਈ ਕੀ ਕਿਹਾ ਹੈ? ਜਦ ਉਹ ਕੁਝ ਦੱਸਣ ਤਾਂ ਕਹਿ ਦੇਣਾ, ਠੀਕ ਹੈ ਨਾ? ਜਦੋਂ ਕਹਿੰਦੇ, ਫਿਰ ਤੁਸੀਂ ਆਹ ਸਵਾਲ ਪੁੱਛ ਲੈਣਾ ਦੂਜਾ, ਡਾਕਟਰ ਨੇ ਤੁਹਾਨੂੰ ਖਾਣ ਪੀਣ ਲਈ ਕੀ ਕਿਹਾ? ਜਦੋਂ ਤੁਹਾਨੂੰ ਕੁਝ ਵੀ ਆਨਸਰ ਦੇਣਗੇ ਤਾਂ ਤੁਸੀਂ ਬਸ ਉਹਨਾਂ ਨੂੰ ਇੰਨਾ ਕਹਿ ਦੇਣਾ, ਪਰਮਾਤਮਾ ਕਰੇ ਖਾਧਾ ਪੀਤਾ ਸਰੀਰ ਨੂੰ ਲੱਗੇ। ਚਲਦੇ ਚਲਦੇ ਇਹ ਵੀ ਪੁੱਛ ਲੈਣਾ ਕਿ ਇਲਾਜ ਕਿਸ ਤੋਂ ਕਰਵਾ ਰਹੇ ਹੋ। ਫਿਰ ਇੱਕ ਕੁਐਸਚਨ ਚਲਦੇ ਫਿਰ ਕਹਿ ਇੱਕ ਕੁਐਸਚਨ ਹੋਰ ਕਹਿ ਦਿੰਦੀ ਹੈ ਜਾਂ ਸਵਾਲ ਹੋਰ ਕਹਿੰਦੇ ਕਿ ਇਹ ਵੀ ਪੁੱਛ ਲਿਆ ਜੇ ਤੁਸੀਂ ਇਲਾਜ ਕਿੱਥੋਂ ਕਰਵਾ ਰਹੇ ਹੋ, ਅਤੇ ਦੱਸਣ ਤਾਂ ਕਹਿ ਦੇਣਾ ਜਲਦੀ ਆਰਾਮ ਆ ਜਾਵੇਗਾ। ਯਾਨੀ ਕਿ ਉਹ ਲਾਲਾ ਜੀ ਦੇ ਸਵਾਲ ਅਤੇ ਪੰਡਤ ਜੀ ਦੇ ਉੱਤਰ ਖੁਦ ਹੀ ਉਹਨਾਂ ਨੂੰ ਰਟਾ ਰਹੀ ਸੀ। ਲਾਲਾ ਜੀ ਇਹਨਾਂ ਪ੍ਰਸ਼ਨਾਂ ਨੂੰ ਦੁਹਰਾਉਂਦੇ ਹੋਏ ਪੰਡਤ ਜੀ ਦੇ ਘਰ ਜਾ ਪੁੱਜੇ। ਪੰਡਤ ਜੀ ਨੇ ਜਦ ਲਾਲਾ ਜੀ ਨੂੰ ਆਉਂਦੇ ਵੇਖਿਆ ਤਾਂ ਪੂਰੀ ਤਰ੍ਹਾਂ ਹੀ ਚਿੜ ਗਏ। ਚਿੜ ਗਏ ਮਤਲਬ ਚਿਕ ਚਿਕ ਕਰਨ ਲੱਗ ਗਏ ਵੀ ਇਹ ਕੌਣ, ਕਿਉਂ, ਕਿੱਥੋਂ ਆ ਗਿਆ। ਸੋਚਣ ਲੱਗੇ ਕਿ ਬਿਮਾਰੀ ਦੀ ਹਾਲਤ ਵਿੱਚ ਕੋਈ ਆਰਾਮ ਨਾਲ ਲੇਟਣ ਹੀ ਨਹੀਂ ਦਿੰਦਾ। ਹੁਣ ਤੁਰੇ ਆ ਤੁਰੇ ਆ ਰਹੇ ਨੇ ਮੇਰਾ ਸਿਰ ਖਾਣ। ਮੈਂ ਕਹਾਂਗਾ ਕੁਝ ਤੇ ਸੁਣਨਗੇ ਕੁਝ। ਬੱਚੋ, ਅੱਜ ਅਸੀਂ ਪੜ੍ਹਿਆ ਅੱਜ ਪੰਡਤ ਜੀ ਅਤੇ ਉਹਨਾਂ ਦੀ ਪਤਨੀ ਦੀ ਵਾਰਤਾਲਾਪ। ਕੱਲ੍ਹ ਅਸੀਂ ਪੜ੍ਹਾਂਗੇ ਪੰਡਿਤ ਅਤੇ ਲਾਲਾ ਜੀ ਦੇ ਗੱਲਬਾਤ, ਠੀਕ ਹੈ? ਤੋ so revise page number one carefully. Thank you.